ਮਿੱਤਰੋ, ਆ ਘੋੜੀ ਤੇ ਨਿਗਾਹ ਮਾਰਿਓ ਮਾੜੀ ਜਿਹੀ। ਨੁਕਰੀ ਘੋੜੀ ਆ ਤੇ ਸੁਨੱਖੀ ਬਹੁਤ ਹੈ। ਬਾਈ ਇਹਨੂੰ ਸੇਲ ਕਰ ਰਹੇ ਨੇ ਘੋੜੀ ਨੂੰ। ਮਾਲਕ ਵੀਰ ਕਹਿੰਦੇ 64 ਇੰਚ ਹਾਈਟ ਆ ਘੋੜੀ ਦੀ ਤੇ ਹਾਥੀ ਘੋੜੇ ਦੀ ਇਹ ਬੱਚੀ ਆ ਤੇ ਬਹੁਤ ਸੋਹਣੀ ਤੇ ਬਾਕਮਾਲ ਆ ਘੋੜੀ ਤੇ ਰਾਈਡਿੰਗ ਦੀ ਬਹੁਤ ਸੋਹਣੀ ਆ ਤੇ ਸਾਫ ਸੁਥਰੀ ਘੋੜੀ ਆ ਦੋਸਤੋ। ਸਾਰੀ ਇਹਦੀ ਡਿਟੇਲ ਦੀ ਜਾਣਕਾਰੀ ਹੈ ਜਿਹੜੀ ਆਪਾਂ ਤੁਹਾਨੂੰ ਵੀਡੀਓ 'ਚੋਂ ਸਾਂਝੀ ਕਰਾਂਗੇ। ਐਂਡ ਤੱਕ ਆਪਣੀ ਵੀਡੀਓ ਨਾਲ ਬਣੇ ਰਹੋ। ਤੇ ਨੁਕਰੀ ਘੋੜੀ, ਗੱਭਣ ਆ ਦੋਸਤੋ ਘੋੜੀ ਇਹ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਲੈ ਵੀ ਦੇਖੋ, ਮਾੜਾ ਮੋਟਾ ਸਿਵਕਾ ਗਾ ਤੇ ਬਾਕੀ ਸਾਫ ਸੁਥਰੀ ਆ ਸਾਰੀ, ਧੌਣ ਧੂਣ ਦੀ ਸੋਹਣੀ ਆ। ਤੇ ਮਾਲਕ ਵੀਰ ਕਹਿੰਦੇ 64 ਇੰਚ ਹਾਈਟ ਆ ਦੋਸਤੋ, ਬਾਲ ਭੌਰੀਆਂ ਦੀ ਬਿਲਕੁਲ ਸਾਫ ਆ ਘੋੜੀ ਤੇ 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਅਰਜਨ ਰੌਲੀ ਵਾਲੇ ਘੋੜੇ ਤੋਂ। ਬਹੁਤ ਚੰਗਾ ਤੇ ਨਾਮੀ ਘੋੜਾ, ਅੱਜ ਦੇ ਸਮੇਂ ਦੇ ਵਿੱਚ ਘੋੜੇ ਦਾ ਨਾਮ ਆ ਜਿਹੜਾ ਬਹੁਤ ਚੱਲ ਰਿਹਾ ਅਰਜਨ ਰੌਲੀ ਵਾਲਾ। ਤੇ ਉਹਦੇ ਬੱਚੇ ਵੀ ਬਹੁਤ ਘੱਟ ਮਿਲ ਰਹੇ ਨੇ, ਜਿੱਥੇ ਵੀ ਮਿਲ ਰਹੇ ਨੇ ਹਰੇਕ ਦੇ ਘਰੇ ਖੜਾ ਜਾਨਵਰ, ਅਗਲਾ ਵੇਚ ਨਹੀਂ ਰਿਹਾ। ਤੇ ਉਸ ਘੋੜੇ ਤੋਂ ਇਹ ਗੱਭਣ ਆ ਦੋਸਤੋ। ਤੇ ਆਪ ਆ ਜਿਹੜੀ ਇਹ ਹਾਥੀ ਘੋੜੇ ਦੀ ਬੱਚੀ ਆ, ਭਾਗਸਰ ਵਾਲਾ ਸੁਲਤਾਨ ਘੋੜਾ ਜਿਹੜਾ, ਉਸ ਘੋੜੇ ਦੀ ਇਹ ਪੋਤੀ ਆ। ਤੇ ਸੁਨੱਖੀ ਬਹੁਤ ਆ, ਸਾਫ ਸੁਥਰੀ ਆ ਭੌਰੀਆਂ ਦੀ ਦੋਸਤੋ। ਤੇ 7 ਕੁ ਸਾਲ ਉਮਰ ਆ ਘੋੜੀ ਦੀ। ਤੇ ਜੇ ਕੋਈ ਮਿੱਤਰ ਪਿਆਰਾ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਗੱਲਬਾਤ ਕਰ ਲਿਓ ਦੋਸਤੋ। ਤੇ ਬਾਈ ਦਾ ਪਿੰਡ ਆ ਹਸਨਪੁਰ, ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈ ਜਾਂਦਾ। ਤੇ ਨੰਬਰ ਸਕਰੀਨ ਤੇ ਆ, ਆਪਣੇ ਵੱਲੋਂ ਕੋਈ ਘੱਟ ਵਾਧਾ ਜਾਣਕਾਰੀ ਆ ਉਹ ਤੁਸੀਂ ਜ਼ਰੂਰ ਕਨਫਰਮ ਕਰ ਲਿਓ ਬਾਈ ਨਾਲ। ਤੇ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਨੁਕਰੀ ਘੋੜੀ ਆ ਜਿਹੜੀ ਤੁਸੀਂ ਖਰੀਦ ਸਕਦੇ ਹੋ ਦੋਸਤੋ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।